ਇਹਨਾਂ ਨਾਲ ਸੈਲੀਬ੍ਰੇਟ ਕਰਦੇ ਹੋ?
ਭਾਈ, ਇਹਨਾਂ ਨਾਲ ਮੈਨੂੰ ਤਾਂ ਖੁਸ਼ੀਆਂ ਮਿਲਦੀਆਂ, ਬਸ ਇਹਨਾਂ ਕਰਕੇ, ਤਾਂ ਕਰਕੇ ਇਹਨਾਂ ਨਾਲ ਹੀ ਮਨਾਈਦਾ।
ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ।
ਉਹ ਆਪਾਂ ਆਹ ਦੇਖੋ, ਵੱਡਾ ਹੋਟਲ ਆਪਣਾ ਹੋਟਲ ਹੀ ਬਣਦਾ ਪਿਆ। ਇਹ ਹੋਟਲ ਆਪਣਾ, ਇਹਦਾ ਨਾਂ ਰੱਖਣਾ ਵਾ ਆਪਾਂ ਸ਼ੰਕਰ ਸਮਰਾਟ।
ਜੇ ਅਗਰ ਸ਼ੰਕਰ ਜੀ ਦੀ ਗੱਲ ਕਰੀਏ, ਲਗਾਤਾਰ ਤੁਸੀਂ ਹਮੇਸ਼ਾ ਆਪਣੇ ਹੀ ਇਸ ਐਸੇ ਕਾਰਿਆਂ ਨੂੰ ਚਰਚਾ 'ਚ ਰਹਿੰਦੇ ਹੋ, ਇਸ ਵਾਰੀ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਜਦੋਂ ਬੱਚੇ ਜਦੋਂ ਇੱਦਾਂ ਦੇ ਗਰੀਬ ਆਉਂਦੇ ਨੇ, ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਦੀ ਖੁਸ਼ੀਆਂ ਜਿਹੜੀਆਂ ਹੁੰਦੀਆਂ ਸਭ ਤੋਂ ਵੱਡੀਆਂ ਹੁੰਦੀਆਂ।
ਹਾਂਜੀ ਹਾਂਜੀ ਇਹਨਾਂ ਨਾਲ ਖੁਸ਼ ਰਹਿੰਦੇ ਜੀ ਆਪਾਂ। ਇਹਨਾਂ ਨੂੰ ਹੈਲੋ, ਅੱਜ ਜਿਹੜੇ ਅੱਧੇ ਫਿਲੌਰ ਤੋਂ ਆਏ ਆ, ਫਿਲੌਰ ਬਜਰੰਗਬਲੀ ਦਾ ਮੰਦਿਰ ਆ ਜੀ ਇਹ, ਉੱਥੇ ਮੈਂ ਜਾਂਦਾ ਹਰ ਮੰਗਲਵਾਰ, ਇਹਨਾਂ ਨੂੰ ਸਾਰਿਆਂ ਨੂੰ ਸੇਵਾ ਪਾਣੀ ਕਰਕੇ ਆਉਂਦਾ ਵਾਂ। ਇਹ ਸਾਰੇ ਉੱਥੋਂ ਆਏ ਫਿਲੌਰ ਤੋਂ, ਜ਼ਿਆਦਾ ਜ਼ਿਆਦਾ ਬੰਦੇ ਫਿਲੌਰ ਤੋਂ ਆਏ ਆ, ਮਾਤਾ ਰਾਣੀ ਮੰਦਿਰ ਤੋਂ ਆਏ ਆ, ਠੀਕ ਆ ਜੀ, ਤੇ ਘੁਮਾਰ ਮੰਡੀ ਤੋਂ, ਕਿਪਸ ਮਾਰਕੀਟ ਤੋਂ, ਸਾਰੇ ਉੱਥੋਂ
ਕਿਪਸ ਮਾਰਕੀਟ ਤੋਂ।
ਅੱਛਾ, ਇਹਨਾਂ ਇਨਵਾਈਟ ਕਿੱਦਾਂ ਦਿੱਤਾ ਤੁਸੀਂ?
ਆਏ। ਇਹ ਭਾਈ, ਇਹਨਾਂ ਨੂੰ ਮੈਂ ਕਾਰਡ ਦਿੱਤੇ, ਕਾਰਡ ਬਣਾਏ, ਕਾਰਡ ਤੇ ਇਹਨਾਂ ਨੂੰ ਇਨਾਮ ਕੱਢ ਰਹੇ ਹੁਣ। ਆਹ ਦੇਖੋ, ਹੁਣ ਇਨਾਮ ਨਿਕਲਨੇ।
ਅੱਛਾ
ਟੋਟਲੀ ਜਿਹੜਾ ਜਿਹੜਾ ਬੁਲਾਇਆ ਗਿਆ, ਉਹ ਸਿਰਫ ਗਰੀਬ ਤਬਕਾ ਜਿਹੜਾ ਸੀ, ਉਹਨਾਂ ਨੂੰ ਬੁਲਾਇਆ ਗਿਆ।
ਹਾਂਜੀ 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 ਉਹਨਾਂ ਨੂੰ ਬੁਲਾਇਆ ਗਿਆ ਸਾਰਿਆਂ ਨੂੰ, ਉਹਨਾਂ ਨੂੰ ਬਸ ਉਹਨਾਂ ਨੂੰ ਬੁਲਾਇਆ ਆਪਾਂ।
ਬਸ ਅੱਧਾ ਗਰੀਬ ਲੋਕਾਂ ਨੂੰ ਭਾਜੀ।
ਅੱਛਾ, ਇਨਾਮ 'ਚ ਕੀ ਕੀ ਰੱਖਿਆ ਗਿਆ ਜੀ?
ਕੀ ਮੈਂ
ਇਨਾਮ ਚ ਭਾਜੀ ਇਕਵੰਜਾ ਇਕਵੰਜਾ ਸੌ ਰੁਪਈਆ ਜਿਹੜੇ ਇਨਾਮ ਨਿਕਲੇ ਹੋਊਗੇ, ਠੀਕ ਹੈ ਜੀ।
ਅੱਛਾ,
ਉਸ ਤੋਂ ਬਾਅਦ ਸੌ ਕੰਬਲ ਮੰਗਾਇਆ ਵਾ, ਹੋਰ ਕੰਬਲ ਮੈਂ ਮੰਗਾਉਣ ਲੱਗਾ, ਮੈਨੂੰ ਲੋੜ ਪੈਣੀ, ਸੌ ਡੇਢ ਸੌ ਮੰਗਾਇਆ ਵਾ, ਬਾਕੀ ਮੈਂ ਦੇਖਦਾ ਜੇ ਹੋਰ ਲੋੜ ਪਈ ਹੋਰ ਮੰਗਾ ਦਾਂ।
ਕਿੰਨੇ ਜਿਹੜੇ ਹੈਗੇ ਨੇ ਮੰਗਦੇ ਨੇ ਜਿੰਨਾ?
ਹੁਣ ਜਿਹੜਾ ਜਿਹੜਾ ਨਾਮ ਨਿਕਲੂ ਉਹਨੂੰ ਹੀ ਦਊਂਗਾ, ਬਾਕੀ ਦੇਖ ਲਾਂਗੇ ਜੋ ਹੋਊਗਾ ਫਿਰ।
ਓਕੇ।
ਜਿੰਨੇ ਆਏ ਸਾਰੇ ਵੱਲੋਂ ਖਾਲੀ ਨਹੀਂ ਜਾਣਗੇ।
ਹਾਂ, ਕਿਸੇ ਨੂੰ ਖਾਲੀ ਕਿਸੇ ਨੂੰ ਨਹੀਂ ਜੋੜਦਾ ਖਾਲੀ ਫਿਰ।
ਕੀ ਮੈਸੇਜ ਦੋਗੇ? ਮੈਸੇਜ ਸਮਾਜ ਨੂੰ ਕੀ ਮੈਸੇਜ ਦੋਗੇ?
ਹਾਂ ਹਾਂਜੀ ਹਾਂਜੀ ਭਾਜੀ, ਖਾਲੀ ਕਿਸੇ ਨੂੰ ਖਾਲੀ ਕਿਸੇ ਨੂੰ ਜਾਣ ਨਹੀਂ ਦੇਣਾ।
ਸਮਾਜ ਦੇ ਵਿੱਚ ਕੀ?